बदनाम बस्ती है छजगढ़ मोहल्ला उठे आए हैं और इतने दो प्रॉपर्टी सिविल प्रशासन वालों आइडेंटिफाई की गई है जिसे नजायज़ सारी है और वो जो पुलिस अमद देने इतने आए हैं और दसन जो गल ये भी है कि ये जड़ी दोनों ही प्रॉपर्टीज है इन्होंने वसनीक है उन्होंने टोटल पंद्रह बच्चे मिला के इन्हते हैं तो ये इलाके काफ़ी इन्होंने बदनामी सी जो एज पर प्रोसीजर और एज पर लॉ प्रॉपर कार्रवाई की गई ਇਹਦੇ ਜੇ ਦੱਸਣ ਯੋਗ ਇਹ ਵੀ ਹੈ ਕਿ ਹਲੇ ਤੱਕ ਫਰੀਦਕੋਟ ਪੁਲਿਸ ਟੋਟਲ 329 ਬੱਚੇ ਐਨਟੀਪੀਐਸਏ ਦਰਜ ਕਰਕੇ 450 ਡਰਗ ਪੈਡਲਰਸ ਨੂੰ ਛੋਟੇ ਤੇ ਵੱਡੇ ਮਗਰਮਚ ਇਨਕਲੂਡਿਡ ਉਹਨਾਂ ਨੂੰ ਫੜ ਕੇ ਅੰਦਰ ਦੇ ਦਿੱਤੇ ਅਤੇ 4 ਕਰੋੜ 90 ਲੱਖ ਤੋਂ ਜ਼ਿਆਦਾ ਦੀ ਪ੍ਰਾਪਰਟੀ ਸਾਡੇ ਵੱਲੋਂ ਫ੍ਰੀਜ਼ ਕਰਾਈ ਜਾ ਚੁੱਕੀ ਹੈ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਐਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਰ ਉਹਨਾਂ ਦੀ ਡਾਇਰੈਕਸ਼ਨ ਸੇ ਜਿਹੜੀ ਯੋਧਨ ਅਸ਼ਿਆ ਵਿਰੋਧ ਮੁਹਿੰਮ ਚੱਲੀ ਹੈ ਉਹਦੀ ਲੜੀ ਦੇ ਤਹਿਤ ਅੱਜ ਅਸੀਂ ਇੱਕ ਡਰਗ बदनाम बस्ती है छत्तीसगढ़ मोहल्ला उठे आए हैं और इतने दो प्रॉपर्टी सिविल प्रशासन वालों आइडेंटिफाई की गई है जिसे नजायज़ सारी है और पुलिस हमदा देते इतने आए हैं और जो गल य है कि जड़ी दोनों ही प्रॉपर्टीज़ हैं इन्हों के जो बसनीक है उन्होंने टोटल पंद्रह पर मिला के इन्हों तो ये इलाके काफ़ी इन्हों बदनामी सी जिसे अच्छ पर प्रोसीजर और एज पर लॉ प्रोपर कार्रवाई की

ਤਸਵੀਰ ਦਸ ਵਾ ਜੈਤੋ ਦੇ ਵਿੱਚ ਦੋ ਪਰਦੇ ਨੂੰ ਕਰਦੇ ਨੇ ਸਭ ਤੋਂ ਲੋਕ ਹੈ ਹਾਈ ਟੂ ਡੀਟੋਰਨਰ ਅੱਗੇ ਕਿਰਾਏ ਦੇ ਪਾਸੇ ਜਿਹੜੇ ਨੂੰ ਹੋਈ ਹੈ ਪਹਿਲੇ ਕਰਦੇ ਆ ਜੈਤੋ ਪਹਿਲਾਂ ਦੀ ਗੱਲ ਕਰਕੇ ਦਾ ਪਹਿਲਾਂ ਰਿਪੋਰਟ ਜਿਹਦੇ ਰਿਲੇਟ ਟੂ ਪੂਰਾ ਕਾਫੇ ਦੇ ਵਿੱਚ ਤੋਂ ਬਾਅਦ ਰਿਪੋਰਟ ਕਾਫੇ ਦੇ ਵਿੱਚ ਤਾਂ ਹੁਣ ਜੈਤੋ ਕਾਫੇ ਦੇ ਵਿੱਚ ਇਹਨਾਂ ਲੋਕਾਂ ਤੇ ਜਿਹੜੇ ਹਜੇ ਵੀ ਨਸ਼ੇ ਦੇ ਤਸਕਰ ਨੇ ਹਾਈ ਲੈਵਲ ਦਾ ਕੰਮ ਕਰ ਰਹੇ ਨੇ ਉਹਨਾਂ ਦੇ ਇੱਕ ਕਰਾ ਨੂੰ ਦਬਾਅ ਕੀਤਾ ਜਾ ਰਿਹਾ ਹੈ ਇਹਨਾਂ ਦੇ ਘਾਟਾ ਆਈ ਜਾ ਰਹੀ ਹੈ ਅੱਜ ਤੋਂ ਹੋਇਆ ਚਾਟਕਾਰ ਮਹੱਲਾ ਸਖਤਿਆ ਜਾ ਰਿਹਾ ਹੈ ਸਾਫ ਸੋਥੇ ਅੱਜ ਜਿਹੜਾ ਸ਼ਕਤੀ ਵਰਤੀ ਜਾ ਰਹੀ ਹੈ